ਤੇ ਮੇਰੀ ਆਈਡੀ ਤੇ ਦੇਖ ਸਕਦੇ ਹੋ, ਕੋਈ ਡਬਲ ਮੀਨਿੰਗ ਵੀਡੀਓ ਨਹੀਂ ਹੈਗੀ, ਕੋਈ ਉਹੋ ਜਿਹੀ ਗੰਦੀ ਵੀਡੀਓ ਨਹੀਂ ਹੈਗੀ। ਨਹੀਂ ਕਿ ਮੈਨੂੰ ਸਿਕਿਉਰਿਟੀ ਸਾਨੂੰ ਸਾਰਿਆਂ ਨੂੰ ਦਿੱਤੀ ਜਾਵੇ। ਮੈਂ ਜੋ ਇਹ ਚਾਹੁੰਦੇ ਸੀ, ਆਪਾਂ ਉਹ ਚੀਜ਼ਾਂ ਪੋਸਟ ਕਰਨੀਆਂ ਬੰਦ ਕਰ ਦਿੱਤੀਆਂ ਤੇ ਮੈਨੂੰ ਟਾਰਗੇਟ ਨਾ ਕੀਤਾ ਜਾਵੇ। ਬਹੁਤ ਜ਼ਿਆਦਾ ਸਾਡੇ ਫੈਮਿਲੀ ਘਬਰਾਈ ਹੋਈ ਹੈ ਕਿ ਆਹ ਚੀਜ਼ ਤੁਸੀਂ ਬੇਟਾ ਤੁਸੀਂ ਬਾਹਰ ਹੀ ਨਾ ਜਾਓ, ਤੁਸੀਂ ਇੱਥੋਂ ਚਲੇ ਹੀ ਜਾਓ। ਕੋਈ ਬੰਦਾ ਗਲਤੀ ਕਰ ਲੇ, ਉਹਨੂੰ ਹੋਰ ਵੀ ਸਮਝਾਉਣ ਦੇ ਤਰੀਕੇ ਹੁੰਦੇ ਆ। ਹਰ ਇੱਕ ਕੁੜੀ ਨੂੰ ਮਾਰ ਦੇਣਾ ਨਹੀਂ ਚੰਗੀ ਗੱਲ ਹੁੰਦੀ। ਬਹੁਤ ਡਰ ਦਾ ਮਾਹੌਲ ਬਣਿਆ ਹੋਇਆ ਵਾ ਹਰ ਜਗ੍ਹਾ ਤੇ, ਕਿਉਂਕਿ ਇਹ ਨਹੀਂ ਪਤਾ ਮੈਂ ਕਿੱਥੇ ਜਾਵਾਂ, ਸਾਨੂੰ ਘੇਰ ਲੈਣ ਤੇ ਸਾਨੂੰ ਮਾਰ ਦੇਣ। ਤਾਂ ਉਹ ਮਰ ਗਈ ਹੈ ਤੇ ਇੱਦਾਂ ਸਾਡੇ ਨਾਲ ਵੀ ਹੋ ਸਕਦਾ।
ਸੋਸ਼ਲ ਮੀਡੀਆ ਇਨਫਲੂਐਂਸਰ ਦੀਪਿਕਾ ਲੂਥਰਾ ਨੂੰ ਵੀ ਨਿਹੰਗ ਸਿੰਘ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਵੱਲੋਂ ਸਵੇਰੇ ਜਾਨੋਂ ਮਾਰਨ ਦੀ ਧਮਕੀ ਸੋਸ਼ਲ ਮੀਡੀਆ ਤੇ ਦਿੱਤੀ ਗਈ ਹੈ। ਤਾਂ ਇਸ ਤੋਂ ਬਾਅਦ ਹੁਣ ਦੀਪਿਕਾ ਲੂਥਰਾ ਤੇ ਉਸਦੇ ਪਰਿਵਾਰ ਦੇ ਵਿੱਚ ਵੀ ਡਰ ਦਾ ਮਾਹੌਲ ਹੈ। ਅੰਮ੍ਰਿਤਸਰ ਦੇ ਕੰਪਨੀ ਬਾਗ ਵਿਖੇ ਦੀਪਿਕਾ ਲੂਥਰਾ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਹੈ, ਉਹ ਜਿਹੜੀ ਨਜ਼ਰ ਆਈ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਮਹਿਰੋਂ ਉਸ ਨੂੰ ਜਾਨੋਂ ਮਾਰਨ ਦੀ ਧਮਕੀ ਦੇ ਰਿਹਾ। ਉਸਨੇ ਕਿਹਾ ਕਿ ਗੱਲਬਾਤ ਹੋਈ ਸੀ, ਉਸ ਤੋਂ ਬਾਅਦ ਉਸਨੇ ਕਦੇ ਵੀ ਸੋਸ਼ਲ ਮੀਡੀਆ ਤੇ ਗਲਤ ਵੀਡੀਓਜ਼ ਅਪਲੋਡ ਨਹੀਂ ਕੀਤੀਆਂ। ਜਿਨ੍ਹਾਂ ਵੀਡੀਓਜ਼ ਨੂੰ ਲੈ ਕੇ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇਤਰਾਜ਼ ਜਤਾਇਆ ਸੀ, ਉਹ ਵੀ ਵੀਡੀਓ ਡਿਲੀਟ ਕਰ ਦਿੱਤੀਆਂ ਗਈਆਂ ਨੇ। ਪਰ ਫਿਰ ਵੀ ਅੰਮ੍ਰਿਤਪਾਲ ਸਿੰਘ ਮਹਿਰੋਂ ਕਿਉਂ ਉਹਨਾਂ ਨੂੰ ਟਾਰਗੇਟ ਕਰ ਰਿਹਾ, ਇਸ ਦੀ ਜਾਣਕਾਰੀ ਉਹਨਾਂ ਨੂੰ ਵੀ ਨਹੀਂ ਹੈ। ਉਹਨਾਂ ਕਿਹਾ ਕਿ ਇਸ ਸੰਬੰਧੀ ਉਹ ਜਲਦ ਹੀ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਨੂੰ ਦਰਖਾਸਤ ਦੇਣ ਜਾ ਰਹੇ ਨੇ ਤੇ ਪੁਲਿਸ ਤੋਂ ਮੰਗ ਕਰਦੇ ਨੇ ਕਿ ਉਹਨਾਂ ਨੂੰ ਸੁਰੱਖਿਆ ਪ੍ਰਦਾਨ ਕੀਤੀ ਜਾਵੇ।
ਤੇ ਆਪਾਂ ਉਹ ਦੁਬਾਰਾ ਨਹੀਂ ਪੋਸਟ ਕਰਦੇ ਪਏ। ਤੁਸੀਂ ਮੇਰੀ ਆਈਡੀ ਤੇ ਦੇਖ ਕੇ ਦੇਖ ਸਕਦੇ ਹੋ, ਕੋਈ ਡਬਲ ਮੀਨਿੰਗ ਵੀਡੀਓ ਨਹੀਂ ਹੈਗੀ, ਕੋਈ ਉਹੋ ਜਿਹੀ ਵੀਡੀਓ ਨਹੀਂ ਹੈਗੀ। ਇਹਨਾਂ ਨੇ ਸਿੱਧਾ ਮੇਰੇ ਤੋਂ ਇਤਰਾਜ਼ ਕੀਤਾ ਸੀ ਕਿ ਵੈਦ ਵਾਲੀ ਵੀਡੀਓ ਆਪਾਂ ਬੰਦ ਕਰ ਦਿੱਤੀ ਹੋਈ ਹੈ, ਉੱਦਣ ਹੀ ਡਿਲੀਟ ਕਰ ਦਿੱਤੀ ਅਸੀਂ ਜਿੱਦਣ ਇਹਨਾਂ ਨੇ ਪੁਲਿਸ ਕੰਪਲੇਂਟ 'ਤੇ ਸਾਡੇ ਕੋਲ ਜਾ ਕੇ ਮਾਫੀ ਮੰਗਾਈ ਸੀ। ਉੱਥੇ ਵੀ ਵੀਡੀਓ ਡਿਲੀਟ ਕਰ ਦਿੱਤੀਆਂ ਸੀ। ਬਾਕੀ ਹੋਰ ਵੀ ਇਹਨਾਂ ਨੇ ਆਪਣੇ ਆਪ ਫੋਨ ਫੜ ਕੇ ਵੀਡੀਓ ਡਿਲੀਟ ਕੀਤੀਆਂ ਸੀਗੀਆਂ, ਮੈਂ ਨਹੀਂ ਕੀਤੀ ਸੀ। ਇਹਨਾਂ ਨੇ ਆਪਣੇ ਆਪ ਫੋਨ ਫੜ ਕੇ ਵੀਡੀਓ ਡਿਲੀਟ ਕੀਤੀਆਂ ਕਿ ਇਹਨਾਂ ਨੇ ਦੁਬਾਰਾ ਫੇਰ ਮੈਨੂੰ ਕਹਿ ਰਹੇ ਨੇ ਕਿ ਤੁਹਾਨੂੰ ਆਪਾਂ ਇੱਦਾਂ ਤੁਹਾਡੀ ਲਾਸ਼ ਵੀ ਨਹੀਂ ਲੱਭਣੀ, ਤੁਹਾਨੂੰ ਇੱਥੇ ਆਪਾਂ ਇੱਦਾਂ ਕਰ ਦਾਂਗੇ, ਤੁਹਾਡਾ ਇੱਦਾਂ ਕਰ। ਪਾਰਕਿੰਗ ਹੈ, ਕਿੰਨੀ ਜਗ੍ਹਾ 'ਤੇ ਪਾਰਕਿੰਗ ਹੈਗੀ ਹੈ।
ਕੀ ਸਮੇਂ ਤੁਹਾਡੇ ਵੱਲੋਂ ਵੀਡੀਓ ਡਿਲੀਟ ਵੀ ਕੀਤੀ ਗਈ, ਹੁਣ ਤੁਹਾਡੇ ਵੱਲੋਂ ਉਸ ਤਰ੍ਹਾਂ ਦੀ ਵੀਡੀਓ ਨਹੀਂ ਬਣਾਈ ਜਾਂਦੀ, ਪਰ ਫਿਰ ਵੀ ਕਿਉਂ ਟਾਰਗੇਟ ਕੀਤਾ ਜਾਂਦਾ ਜੀ?
ਕਿਉਂ ਟਾਰਗੇਟ ਕਿਉਂ ਕੀਤਾ ਜਾ ਰਿਹਾ ਤੁਹਾਨੂੰ?
ਮੈਂ ਉਹੀ ਤਾਂ ਮੈਨੂੰ ਸਮਝ ਨਹੀਂ ਆ ਰਹੀ ਕਿ ਮੈਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ ਹੈ, ਕਿ ਇਹਨਾਂ ਨੇ ਮੈਨੂੰ ਕਿਉਂ ਕਹਿ ਰਹੇ ਸਾਰੇ ਜਾਣੇ ਕਿ ਦੂਜਾ ਨੰਬਰ ਤੁਹਾਡਾ, ਦੂਜਾ ਨੰਬਰ ਤੁਹਾਡਾ। ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਜੇ ਮੈਂ ਨਹੀਂ ਉਹੋ ਜਿਹੀ ਵੀਡੀਓ ਪਾ ਰਹੀ, ਲੋਕੀ ਚੁੱਕ ਚੁੱਕ ਕੇ ਆਪਣੇ ਪੇਜਾਂ ਤੋਂ ਉਹੀ ਵੀਡੀਓ ਪਾਈ ਜਾ ਰਹੇ ਆ। ਮੈਂ ਕਹਿਣਾ ਚਾਹੁੰਦੀ ਹਾਂ ਕਿ ਮੇਰੇ ਅਕਾਊਂਟ 'ਤੇ ਉਹ ਚੀਜ਼ ਨਹੀਂ ਹੈਗੀ, ਮੈਂ ਡਬਲ ਮੀਨਿੰਗ ਵੀਡੀਓ ਨਹੀਂ ਪਾ ਰਹੀ, ਮੈਂ ਬੰਦ ਕਰ ਦਿੱਤੀ ਹੋਈ ਹਾਂ ਅਤੇ ਪਲੀਜ਼ ਮੈਨੂੰ ਉਹ ਚੀਜ਼ ਨਾਲ ਨਾ ਕੰਪੇਅਰ ਕੀਤਾ ਜਾਵੇ ਅਤੇ ਨਾ ਮੈਨੂੰ ਕਿਹਾ ਜਾਵੇ। ਉਹਨਾਂ ਨੇ ਆਹੀ ਕਿਹਾ ਹੈ ਕਿ ਪਾਰਕਿੰਗ ਇੱਕ ਨਹੀਂ ਹੈਗੀਆਂ, ਪਾਰਕਿੰਗ ਵਾਧੂ ਹੈਗੀਆਂ ਨੇ ਕਿ ਜਿੱਥੇ ਤੁਹਾਨੂੰ ਆਪਾਂ ਨੱਪ ਸਕਦੇ ਹਾਂ। ਤੁਸੀਂ ਸਮਝ ਸਕਦੇ ਹੋ, ਉਹਨਾਂ ਦੀ ਵੀਡੀਓ ਦੇਖ ਸਕਦੇ ਹੋ, ਉਹਨਾਂ ਨੇ ਖੁੱਲ੍ਹਾ ਟਾਰਗੇਟ ਦਿੱਤਾ ਸਾਨੂੰ ਕਿ ਤੁਹਾਨੂੰ ਆਪਾਂ ਮਾਰ ਸਕਦੇ ਹਾਂ, ਤੁਹਾਨੂੰ ਆਪਾਂ ਜਿੱਥੇ ਮਰਜ਼ੀ ਲੱਭ ਕੇ ਮਾਰ ਸਕਦੇ ਹਾਂ।
ਕੋਈ ਕਾਲ ਵਗੈਰਾ ਆਈ ਤੁਹਾਨੂੰ?
ਮੈਨੂੰ ਕਾਲਸ ਪਹਿਲਾਂ ਆਉਂਦੀਆਂ ਸੀ, ਬੜੀਆਂ ਆਉਂਦੀਆਂ ਸੀ। ਇਹਨਾਂ ਨੇ ਟਾਰਗੇਟ ਮੈਨੂੰ ਮੈਂਸ਼ਨ ਕਰਕੇ, ਇਹਨਾਂ ਨੇ ਮੈਨੂੰ ਮੈਂਸ਼ਨ ਕੀਤਾ ਕਿ ਇਹ ਤੁਸੀਂ ਤੁਹਾਡੇ ਲਈ ਸਪੈਸ਼ਲ ਵੀਡੀਓ ਪਾਈ ਹੈ। ਪਹਿਲਾਂ ਦੂਜਾ ਉਹਨਾਂ ਦਾ ਕਮਲਪ੍ਰੀਤ ਜੀ ਦਾ ਨਾਮ ਲਿੱਤਾ ਅਤੇ ਬਾਅਦ 'ਚ ਉਹਨਾਂ ਨੇ ਮੈਨੂੰ ਕਿਹਾ ਕਿ ਦੂਜਾ ਟਾਰਗੇਟ ਇਹਦਾ ਹੈਗਾ ਕਿ ਇਹਨੂੰ ਆਪਾਂ ਮਤਲਬ ਕਿ ਇਸ ਵਾਰੀ ਤਾਂ ਲਾਸ਼ ਲੱਭ ਗਈ ਨਾ ਉਹਦੀ ਕਮਲਪ੍ਰੀਤ ਦੀ, ਤੇ ਤੁਹਾਡੀ ਲੱਭਣੀ ਵੀ ਨਹੀਂ।
ਪਹਿਲਾਂ ਤੁਹਾਨੂੰ ਮੋਗੇ ਬੁਲਾਇਆ ਗਿਆ ਸੀ ਕੋਈ ਐਡ ਵਾਸਤੇ, ਤੇ ਉਸ ਤੋਂ ਬਾਅਦ ਮਾਫੀ ਮੰਗੀ ਗਈ।
ਇਹਨਾਂ ਨੇ ਧੋਖੇ ਨਾਲ ਮੈਨੂੰ ਉੱਥੇ ਬੁਲਾਇਆ ਸੀਗਾ, ਜਿਸ ਕਰਕੇ ਆਪਾਂ ਉਦੋਂ ਪੁਲਿਸ ਕੋਲ ਵੀ ਗਏ ਸੀਗੇ ਤੇ ਪੁਲਿਸ ਨੇ ਸਾਡੀ ਨਹੀਂ ਸੁਣੀ ਸੀ ਕਿ ਪੁਲਿਸ ਜੇ ਉੱਠ ਕੇ ਚਲੇ ਜਾਂਦੇ ਸੀਗੇ, ਸਾਨੂੰ ਕੋਈ ਅੰਦਰ ਜਾਣ ਹੀ ਨਹੀਂ ਦਿੰਦਾ ਸੀ, ਪੁਲਿਸ ਕੋਲ ਜਾਣ ਹੀ ਨਹੀਂ ਦਿੰਦਾ। ਜਿੱਥੇ ਆਪਾਂ ਵੱਡੇ ਵੱਡੇ ਆਪਾਂ ਕਚਹਿਰੀ ਵੀ ਗਏ ਸੀਗੇ, ਹਰ ਜਗ੍ਹਾ ਗਏ ਸੀਗੇ, ਅੰਦਰ ਕੋਈ ਜਾਣ ਹੀ ਨਹੀਂ ਦਿੰਦਾ ਸੀ ਸਾਨੂੰ, ਕਿ ਸਮਝ ਕੇ ਕਿ ਤੁਸੀਂ ਉਹਨਾਂ ਦਾ ਨਾਮ ਸੁਣ ਕੇ ਕਹਿੰਦੇ ਕਿ ਚਲੋ ਠੀਕ ਆ, ਕੋਈ ਨਹੀਂ, ਐਵੇਂ ਹੀ ਸਮਝ ਲੈਂਦੇ ਸੀ। ਜੇ ਕੱਲ ਨੂੰ ਜਿੱਦਾਂ ਉਹਨੂੰ ਕੁਛ ਹੋਇਆ ਤੇ ਅੱਜ ਮੈਨੂੰ ਸਾਨੂੰ ਕੁਛ ਹੋ ਜਾਂਦਾ, ਫੇਰ ਕੀ ਗੱਲ? ਬਿਲਕੁਲ ਬਿਲਕੁਲ, ਬਹੁਤ ਜ਼ਿਆਦਾ ਸਾਡੇ ਫੈਮਿਲੀ ਘਬਰਾਈ ਹੋਈ ਹੈ ਕਿ ਆਹ ਚੀਜ਼ ਤੁਸੀਂ ਬੇਟਾ ਤੁਸੀਂ ਬਾਹਰ ਹੀ ਨਾ ਜਾਓ, ਤੁਸੀਂ ਇੱਥੋਂ ਚਲੇ ਹੀ ਜਾਓ। ਉਹਨਾਂ ਨੂੰ ਇਹੋ ਜਿਹਾ ਮਾਹੌਲ ਬਣ ਗਿਆ ਹੈ ਕਿ ਆਪਾਂ ਸ਼ੁਰੂ ਤੋਂ ਅੰਮ੍ਰਿਤਸਰ ਰਹਿ ਰਹੇ ਕਿ ਅੰਮ੍ਰਿਤਸਰ ਛੱਡ ਕੇ ਚਲੇ ਜਾਈਏ। ਆਹ ਮੰਗ ਕਰਨਾ ਚਾਹੁੰਦੀ ਕਿ ਮੈਨੂੰ ਸਿਕਿਉਰਿਟੀ ਸਾਨੂੰ ਸਾਰਿਆਂ ਨੂੰ ਦਿੱਤੀ ਜਾਵੇ। ਮੈਂ ਜੋ ਇਹ ਚਾਹੁੰਦੇ ਸੀ ਆਪਾਂ ਉਹ ਚੀਜ਼ਾਂ ਪੋਸਟ ਕਰਨੀਆਂ ਬੰਦ ਕਰ ਦਿੱਤੀਆਂ ਤੇ ਮੈਨੂੰ ਟਾਰਗੇਟ ਨਾ ਕੀਤਾ ਜਾਵੇ। ਕਿ ਆਪਾਂ ਪੋਸਟ ਕੀਤੀਆਂ ਸੀ ਸਾਰੀਆਂ ਵੀਡੀਓ, ਮਤਲਬ ਕਿ ਚਾਰ ਵੀਡੀਓ ਪੋਸਟ ਕੀਤੀਆਂ ਸੀ ਵੈਦਾ ਵਾਲੀਆਂ, ਆਪਾਂ ਉਹੀ ਚਾਰ ਵੀਡੀਓ ਆਪਾਂ ਡਿਲੀਟ ਕਰ ਦਿੱਤੀਆਂ ਸੀ। ਇਹਨਾਂ ਨੇ ਖੁਦ ਸਾਡੇ ਕੋਲ ਫੋਨ ਫੜ ਕੇ ਵੀਡੀਓ ਡਿਲੀਟ ਕਰਵਾ ਲਈਆਂ ਸੀ। ਉਸ ਤੋਂ ਬਾਅਦ ਮਜਾਲ ਕੋਈ ਵੀਡੀਓ ਉਹੋ ਜਿਹੀ ਪੋਸਟ ਹੋਈ ਹੋਵੇ, ਆਪਾਂ ਕੋਈ ਪੋਸਟ ਹੀ ਨਹੀਂ ਕੀਤੀ ਸੀ ਵੀਡੀਓ। ਆਪਾਂ ਹੁਣ ਆਪਾਂ ਕੰਟੈਂਟ ਹੀ ਤੇ ਮੇਰੀ ਆਈਡੀ ਤੇ ਦੇਖ ਸਕਦੇ ਹੋ, ਕੋਈ ਡਬਲ ਮੀਨਿੰਗ ਵੀਡੀਓ ਨਹੀਂ ਹੈਗੀ, ਕੋਈ ਉਹੋ ਜਿਹੀ ਗੰਦੀ ਵੀਡੀਓ ਨਹੀਂ ਹੈਗੀ।
ਮਾਫੀ ਮੰਗੀ ਗਈ ਤੁਹਾਡੇ ਤੋਂ?
ਆਪਾਂ ਇੱਕ ਵਾਰੀ ਨਹੀਂ, ਚਾਰ ਤੋਂ ਪੰਜ ਛੇ ਵਾਰੀ ਆਪਾਂ ਮਾਫੀ ਮੰਗ ਲਈ, ਹਰ ਜਗ੍ਹਾ ਤੇ ਖਲੋ ਖਲੋ ਕੇ ਮਾਫੀਆਂ ਮੰਗਾ ਲਈਆਂ, ਪਰ ਇਹਨਾਂ ਨੇ ਫੇਰ ਸਾਨੂੰ ਫੇਰ ਟਾਰਗੇਟ ਕਰ ਰਹੇ ਨੇ ਕਿ ਤੁਹਾਨੂੰ ਆਪਾਂ ਲਾਸ਼ ਨਹੀਂ ਲੱਭਣੀ, ਤੁਹਾਨੂੰ ਇਦਾਂ ਹੋਣਾ, ਤੁਹਾਨੂੰ ਇਦਾਂ ਹੋਣਾ। ਬਹੁਤ ਡਰ ਦਾ ਮਾਹੌਲ ਬਣਿਆ ਹੋਇਆ ਵਾ ਹਰ ਜਗ੍ਹਾ ਤੇ, ਕਿਉਂਕਿ ਇਹ ਨਹੀਂ ਪਤਾ ਮੈਂ ਕਿੱਥੇ ਜਾਵਾਂ, ਸਾਨੂੰ ਘੇਰ ਲੈਣ ਤੇ ਸਾਨੂੰ ਮਾਰ ਦੇਣ। ਜਿੱਦਾਂ ਉਹ ਮਰ ਗਈ ਹੈ ਤੇ ਇਦਾਂ ਸਾਡੇ ਨਾਲ ਵੀ ਹੋ ਸਕਦਾ, ਮੇਰੀ ਫੈਮਿਲੀ ਨਾਲ ਵੀ ਹੋ ਸਕਦਾ। ਇਹਨਾਂ ਨੇ ਮੈਨੂੰ, ਮੇਰੀ ਫੈਮਿਲੀ ਨੂੰ ਵੀ ਧਮਕੀ ਦਿੱਤੀ ਸੀ ਪਹਿਲਾਂ
ਕੀ ਮੰਗ ਕੀ ਹੈ ਜੀ?
ਕਿ ਬਸ ਇਹੀ ਮੰਗ ਹੈਗੀ ਹੈ।
ਸਿਕਿਉਰਿਟੀ ਦੀ ਮੰਗ ਹੈਗੀ?
ਹਾਂ, ਸਿਕਿਉਰਿਟੀ ਚਾਹੀਦੀ ਹੈ ਪਲੀਜ਼। ਉਹ ਆਹ ਚੀਜ਼ਾਂ ਜਿੱਦਾਂ ਇਹ ਮੇਰੇ ਨਾਲ ਮੈਨੂੰ ਸ਼ਰੇਆਮ ਮਤਲਬ ਇੰਸਟਾਗ੍ਰਾਮ ਤੇ ਸ਼ਰੇਆਮ ਸੋਸ਼ਲ ਮੀਡੀਆ ਤੇ ਧਮਕੀ ਦੇ ਰਿਹਾ ਹੈ। ਤੁਸੀਂ ਆਪ ਸਾਰੇ ਜਾਣੇ ਵੇਖ ਰਹੇ ਹੋ। ਪਲੀਜ਼ ਮੈਨੂੰ ਆਹ ਚੀਜ਼ਾਂ ਚੋਂ ਤੁਸੀਂ ਆਪ ਸਾਰੇ ਜਾਣੇ ਹੈਗੇ ਕਿ ਇਹ ਕੁੜੀ ਨੂੰ ਹਰ ਇੱਕ ਵਧੀਆ ਪਿਆਰ ਨਾਲ ਤਰੀਕੇ ਨਾਲ ਸਮਝਾਇਆ ਜਾ ਸਕਦਾ ਹੈ। ਪਲੀਜ਼ ਉਹ ਚੀਜ਼ਾਂ ਨੂੰ ਦੁਬਾਰਾ ਨਾ ਬੋਲਿਆ ਜਾਵੇ ਜੋ ਮੈਂ ਵੀਡੀਓ ਡਿਲੀਟ ਕਰ ਦਿੱਤੀ ਹੋਈ ਹੈ। ਪਲੀਜ਼ ਸੌਰੀ, ਮੈਨੂੰ ਆਹ ਚੀਜ਼ਾਂ 'ਚ ਦੁਬਾਰਾ ਨਾ ਕੀਤਾ।